ਝੂਠ ਨਾ ਬੋਲੋ, ਲੋਕ ਵੇਖ ਰਹੇ ਆ ਆਪਣੀ ਵੀਡੀਓ।
ਨਾ ਨਾ, ਕੋਈ ਝੂਠ ਨਹੀਂ।
ਠੀਕ ਹੈ, 1 ਰੁਪਏ ਦੇ ਵਿੱਚ ਕੱਲੀ ਫਰਿੱਜ ਹੈ ਜਾਂ ਹੋਰ ਕੁਝ ਵੀ?
ਕੋਈ ਵੀ ਹੈ, ਕੋਈ ਆਈਟਮ ਤੁਸੀਂ 1 ਰੁਪਏ ਚ ਲੈ ਸਕਦੇ ਆ।
ਕਿੰਨੇ ਪੈਸੇ ਲਏ ਆ ਦੇ?
1 ਰੁਪਈਆ।
1 ਰੁਪਿਆ?
ਹਾਂਜੀ।
ਭੈਣੇ ਝੂਠ ਨਾ ਬੋਲੀ, ਪਹਿਲਾਂ ਉਹ ਬਾਈ ਆਖੀ ਜਾਂਦਾ ਵੀ 1 ਰੁਪਏ ਚ ਚੀਜ਼ ਦਿੰਦਾ, ਹੁਣ ਤੁਸੀਂ ਆਖੀ ਜਾਂਦੇ ਹੋ।
ਨਹੀਂ ਜੀ, 1 ਰੁਪਈਏ ਚ।
ਚਾਹੇ ਲਓ ਬੈੱਡ, ਚਾਹੇ ਲਓ ਅਲਮਾਰੀ, ਚਾਹੇ ਲਓ ਫਰਿੱਜ, ਕੋਈ ਵੀ ਸਮਾਨ ਲਓ ਤੇ ਨਾਲ ਪਾਓ ਗਿਫਟ।
ਜੀ। ਇੱਕ 210 ਲੀਟਰ ਦੀ ਫਰਿੱਜ ਆ, 1 ਰੁਪਿਆ ਲਿਆਓ ਤੇ ਇਹ ਫਰਿੱਜ ਆਪਦੇ ਘਰ ਲੈ ਜਾਓ।
ਬੈੱਡ ਦੇ ਵਿੱਚ 10 ਜਾਣੇ ਖੜਾ ਲਓ, ਆ ਲਓ, ਠੱਪ ਲਓ ਵੀਰੇ ਜਿਵੇਂ ਮਰਜ਼ੀ। ਬੈੱਡ ਬਹਿ ਜੇ, ਟੁੱਟ ਜੇ ਸਾਡਾ, ਸਾਡਾ ਹੀ ਸਾਡਾ।
ਟੁੱਟ ਨਾ ਜਾਵੇ ਬਾਈ, ਟੁੱਟ ਗਿਆ ਤੁਹਾਡਾ।
ਹੋਰ ਦੱਸੋ। 4200 ਰੁਪਏ ਵਾਲਾ ਜੂਸਰ ਹੈ ਜੋ ਕਿ ਸੋਫਿਆਂ ਦੇ ਨਾਲ ਫ੍ਰੀ ਦੇਣਾ ਆਪਾਂ।
ਕਿਆ ਬਾਤ ਹੈ, 4200 ਰੁਪਏ ਵਾਲਾ ਕੈਲਵੀਨੇਟਰ ਦਾ ਜੂਸਰ ਆ ਸੋਫਿਆਂ ਦੇ ਨਾਲ ਬਿਲਕੁਲ ਫ੍ਰੀ। ਬਾਈ ਸੋਫੇ ਕਿੰਨੇ ਦੇ?
ਸੋਫੇ ਵੀਰੇ 25-30 ਹਜ਼ਾਰ ਵਾਲੇ ਸੀਗੇ ਜੀ, ਐਤਕੀ ਅਸੀਂ 17,000 ਰੁਪਏ ਦੇ ਕਰਤੇ ਆ ਦੀਵਾਲੀ ਕਰਕੇ, ਆਫਰ ਹੀ ਆ ਹੁਣ। ਇਹ ਤੁਹਾਨੂੰ ਦੇ ਦਾਂਗੇ 15,500 ਰੁਪਏ ਦਾ ਜੀ ਬੈੱਡ।
15,500 ਚ, ਇਹ ਵੀ 1 ਰੁਪਏ ਨਾਲ।
ਹਾਂ, ਨਾ 1 ਰੁਪਿਆ ਲਿਆਓ, ਬੈੱਡ ਲੈ ਜਾਓ, ਨਾਲ ਗੱਦੇ ਆ ਫ੍ਰੀ ਹੈ, ਕੈਲਵੀਨੇਟਰ ਦਾ ਜੂਸਰ ਫ੍ਰੀ ਹੈ।
ਕਿਆ ਬਾਤ। ਹਾਂਜੀ
ਬੱਚੇ ਨੂੰ ਪੁੱਛ ਲਓ ਜੀ, panipat ਖੱਦਰ ਭੰਡਾਰ ਐਂਡ ਇਲੈਕਟ੍ਰੋਨਿਕ, ਨਹਿਰੂ ਮੰਡੀ ਜੀ, bhagapurana ਜੀ।
ਜੀ ਜੀ, bhagapurana।
ਮੇਨ ਐਡਰੈਸ ਜਿਹੜੇ ਮਰਜ਼ੀ ਬੱਚੇ ਨੂੰ ਪੁੱਛ ਲਓ ਜੀ, Panipat ਵਾਲਿਆਂ ਨੇ ਜਾਣਾ, ਬਾਂਹ ਛੱਡ ਕੇ ਇੱਥੇ ਫੜ ਕੇ ਤੁਹਾਨੂੰ ਛੱਡ ਕੇ ਜਾਣਗੇ ਜੀ। 8500 ਰੁਪਏ ਦੀ ਦੇ ਦਾਂਗੇ ਜੀ।
ਬਾਈ ਬਾਹਲਾ ਥੋੜਾ ਬੋਲੀ ਜਾਂਦੇ ਹੋ, ਬਾਅਦ ਚ ਮੁੜ ਕੇ ਘਰੋਂ ਗਾਲਾਂ ਨਾ ਪਈ ਜਾਣ।
ਉਹ ਬਾਈ 8500 ਰੁਪਏ ਦੀ ਦੇ ਦਾਂਗੇ ਯਾਰ। ਪੰਜ ਜਣਿਆਂ ਨੂੰ ਵੀਰੇ ਹੈਂਡੀ ਬਲੈਂਡਰ ਉਹਦੇ ਘਰੇ ਪਹੁੰਚਾ ਦਾਂਗੇ ਜੀ। ਹੋਰ ਦੱਸੋ, ਜਿਹੜਾ ਸੋਹਣੇ ਸੋਹਣੇ ਕਮੈਂਟ ਕਰ ਦੂਗਾ, ਵੀਡੀਓ ਸ਼ੇਅਰ ਕਰੂਗਾ ਤੁਹਾਡੇ ਚੈਨਲ ਨੂੰ, ਸਕਰੀਨਸ਼ਾਟ ਪਾਊਗਾ ਸਾਨੂੰ, ਠੀਕ ਹੈ ਜੀ, ਉਹ ਪੰਜ ਬੰਦਿਆਂ ਨੂੰ ਅਸੀਂ ਹੈਂਡੀ ਬਲੈਂਡਰ ਫ੍ਰੀ ਦੇ ਦਾਂਗੇ।
ਹਾਂ ਜੀ। ਸਤਿ ਸ੍ਰੀ ਅਕਾਲ ਜੀ। ਇਸ ਵਕਤ ਮੈਂ ਬਾਘੇ ਪੁਰਾਣੇ ਖੜਾ ਹਾਂ, ਬਾਘੇ ਪੁਰਾਣੇ panipat ਖੱਦਰ ਭੰਡਾਰ ਤੇ। ਖੱਦਰ ਭੰਡਾਰ ਸੁਣ ਕੇ ਕੱਪੜਿਆਂ ਦੀ ਦੁਕਾਨ ਨਾ ਸਿਰਫ ਸਮਝ ਲੈਣਾ, ਇਸ ਦੁਕਾਨ ਤੇ ਤੁਹਾਨੂੰ ਬਹੁਤ ਕੁਝ ਮਿਲੂਗਾ। ਤੇ ਇਹ ਦੁਕਾਨ ਦਾ ਪੂਰੇ ਬਾਜ਼ਾਰ ਦੇ ਵਿੱਚ ਰੌਲਾ ਪਿਆ ਹੋਇਆ ਕਿ ਇਹ ਦੁਕਾਨ ਦਾ ਰੌਲਾ ਕੀ ਆ। ਬਾਈ ਹੋਰੀ ਖੜਿਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਲੈਣ ਆਏ ਹੋ?
ਫਰਿੱਜ ਵੇਖਣਾ ਹੈ ਜੀ।
ਫਰਿੱਜ ਵੇਖਣ ਆਏ ਹੋ?
ਹਾਂਜੀ।
ਬਾਜ਼ਾਰ ਦੇ ਵਿੱਚ ਕਹਿੰਦੇ ਰੌਲਾ ਪਾਇਆ ਹੋਇਆ 1 ਰੁਪਏ ਦੀ ਚੀਜ਼ ਦੇ ਦਿੰਦੇ ਆ।
ਹਾਂਜੀ, ਕਹਿੰਦੇ ਆ ਵੀ 1 ਰੁਪਏ ਦੇ ਰਹੇ ਆ, ਚੈੱਕ ਕਰਨ ਆਏ ਆ ਇਹ ਵੀ।
ਅੱਛਾ, ਹੁਣ ਤੁਸੀਂ ਚੈੱਕ ਕਰਨ ਆਏ ਹੋ, ਰੇਟ ਰੂਟ ਪੁੱਛ ਲਿਆ?
ਹਾਂਜੀ, ਰੇਟ ਪੁੱਛ ਲਿਆ ਜੀ।
ਸਹੀ ਹੈ 1 ਰੁਪਏ ਵਾਲੀ ਗੱਲ?
ਸਹੀ ਹੈ, ਸਹੀ ਹੈ ਜੀ, 1 ਰੁਪਏ ਜਮਾਂ ਗਈ।
ਜਮਾ ਝੂਠ ਨਾ ਬੋਲੋ, ਲੋਕ ਵੇਖ ਰਹੇ ਆ ਆਪਣੀ ਵੀਡੀਓ।
ਨਾ ਨਾ, ਕੋਈ ਝੂਠ ਨਹੀਂ।
ਠੀਕ ਹੈ, 1 ਰੁਪਏ ਦੇ ਵਿੱਚ ਕੱਲੀ ਫਰਿੱਜ ਹੈ ਜਾਂ ਹੋਰ ਕੁਝ ਵੀ?
ਕੋਈ ਵੀ ਹੈ, ਕੋਈ ਆਈਟਮ ਤੁਸੀਂ 1 ਰੁਪਏ ਚ ਲੈ ਸਕਦੇ ਆ।
ਅੱਛਾ, ਮੈਨੂੰ ਯਾਰ ਯਕੀਨ ਨਹੀਂ ਆਉਂਦਾ, ਉਹ ਕੁੜੀ ਮੈਨੂੰ ਲੱਗਦਾ ਸੱਚ ਬੋਲੂਗੀ, ਇਹਨੂੰ ਪੁੱਛ ਲਈਏ। ਭੈਣੇ ਸਤਿ ਸ੍ਰੀ ਅਕਾਲ। ਭੈਣੇ ਆ ਲੈ LED ਲੈਣ ਆਏ ਹੋ?
ਹਾਂਜੀ।
ਅੱਛਾ, ਇੱਕ ਗੱਲ ਦੱਸੋ, ਕਿੰਨੇ ਪੈਸੇ ਲਏ ਆ ਦੇ?
1 ਰੁਪਈਆ।
1 ਰੁਪਿਆ? ਭੈਣੇ ਝੂਠ ਨਾ ਬੋਲੀ, ਪਹਿਲਾਂ ਉਹ ਬਾਈ ਆਖੀ ਜਾਂਦਾ ਵੀ 1 ਰੁਪਏ ਚ ਚੀਜ਼ ਦਿੰਦਾ, ਹੁਣ ਤੁਸੀਂ ਆਖੀ ਜਾਂਦੇ ਹੋ।
ਹਾਂਜੀ। ਨਹੀਂ ਜੀ, 1 ਰੁਪਈਏ ਚ।
1 ਰੁਪਏ ਚ ਪੱਕੀ ਗੱਲ ਆ?
ਹਾਂਜੀ।
ਠੀਕ ਆ। ਭੈਣੇ ਬਾਜ਼ਾਰ ਦੇ ਵਿੱਚ ਤਾਂ 5-5 ਹਜ਼ਾਰ ਮੰਗੀ ਜਾਂਦੇ, 1 ਰੁਪਏ ਚ ਦੇਈ ਜਾਂਦੇ ਆ। ਹੈ ਠੀਕ ਹੈ।
ਹਾਂਜੀ।
ਕੱਲੀ ਆਹੀ ਦਿੰਦਾ ਕਿ ਫਰਿੱਜ ਫਰੁੱਜ ਹੋਰ ਕੋ ਸਾਰਾ ਕੁਝ?
ਸਾਰਾ ਸਮਾਨ ਹੀ ਹੈ।
ਸਾਰਾ ਸਮਾਨ ਹੈ।
ਹਾਂਜੀ।
ਠੀਕ ਆ। ਆ ਮਿਲੂਗੀ, ਆ ਫਰਿੱਜ ਆ ਵੋਲਟਸ ਦੀ, ਇੱਕ 210 ਲੀਟਰ ਦੀ ਫਰਿੱਜ ਆ, 1 ਰੁਪਿਆ ਲਿਆਓ ਤੇ ਇਹ ਫਰਿੱਜ ਆਪਦੇ ਘਰ ਲੈ ਜਾਓ। ਇੰਟੀਰੀਅਰ ਵੀ ਬਹੁਤ ਵਧੀਆ, ਪੂਰੀ ਘੈਂਟ ਆ। ਸਿਰਫ ਇਹੀ ਨਹੀਂ, ਇਸ ਦੁਕਾਨ ਤੇ ਸਿਰਫ ਤੁਹਾਨੂੰ ਫਰਿੱਜ ਨਹੀਂ 1 ਰੁਪਏ 'ਚ ਮਿਲੂਗੀ, ਤੁਹਾਨੂੰ ਵਾਸ਼ਿੰਗ ਮਸ਼ੀਨ ਚਾਹੀਦੀ ਆ, ਤੁਹਾਨੂੰ ਸੋਫਾ ਚਾਹੀਦਾ, ਬੈੱਡ ਚਾਹੀਦੀ ਆ, LED ਚਾਹੀਦੀ ਆ, ਚਾਹੇ 32 ਇੰਚੀ, 42 ਇੰਚੀ, ਕਿੰਨੇ ਵੀ ਇੰਚੀ ਤੁਹਾਨੂੰ ਘਰ ਵਿੱਚ LED ਚਾਹੀਦੀ ਆ, ਉਹ LED ਵੀ ਤੁਹਾਨੂੰ 1 ਰੁਪਿਆ ਡਾਊਨ ਪੇਮੈਂਟ ਤੇ ਮਿਲੂਗੀ ਤੇ ਇਹਦੇ ਨਾਲ ਤੁਹਾਨੂੰ ਆਫਰ ਗਿਫਟ ਵੀ ਮਿਲਣਗੇ। ਗਿਫਟ ਕੀ ਮਿਲਣਗੇ ਉਹ ਵੀ ਆਪਾਂ ਜਾਣਦੇ ਹਾਂ। ਭੈਣੇ ਸਤਿ ਸ਼੍ਰੀ ਅਕਾਲ। ਭੈਣੇ, ਬਾਜ਼ਾਰ ਦੇ ਵਿੱਚ ਰੌਲਾ ਪਿਆ ਵੀ 1 ਰੁਪਏ 'ਚ ਚੀਜ਼ ਦੇ ਦਿੰਦੇ ਹੋ, ਪੱਕੀ ਗੱਲ ਆ?
ਹਾਂਜੀ ਵੀਰੇ, ਹਾਂਜੀ, 1 ਰੁਪਏ ਚ ਚੀਜ਼ ਦੇ ਦਿੰਦੇ ਆ।
ਇਹ ਰਿਕਾਰਡ ਆ, ਬਿਆਨ ਝੂਠ ਨਾ ਬੋਲਿਓ
ਵੀਰੇ ਕੋਈ ਟੈਨਸ਼ਨ ਨਹੀਂ ਜੀ, 1 ਰੁਪਏ ਚ ਜਿਹੜਾ ਮਰਜ਼ੀ ਸਮਾਨ ਲਓ, ਚਾਹੇ ਲਓ ਬੈੱਡ, ਚਾਹੇ ਲਓ ਅਲਮਾਰੀ, ਚਾਹੇ ਲਓ ਫਰਿੱਜ, ਕੋਈ ਵੀ ਸਮਾਨ ਲਓ ਤੇ ਨਾਲ ਪਾਓ ਗਿਫਟ ਦਾ।
ਜੀ।
ਗਿਫਟ ਵੀਰੇ ਇੱਕ ਲਾਈ ਪ੍ਰੈਸ, ਬਲੈਂਡਰ, ਚਾਹੇ ਲੈ ਲਓ ਟੋਸਟਰ, ਉਹ ਆਪਦੀ ਮਰਜ਼ੀ ਹੈ, ਜਿਹੜਾ ਮਰਜ਼ੀ ਸਮਾਨ ਲਓ, ਮਰਜ਼ੀ ਸਮਾਨ ਲੈ ਲਓ।
ਜੀ, ਉਹਨਾਂ ਤਿੰਨਾਂ ਚੋਂ ਜਿਹੜਾ ਮਰਜ਼ੀ ਲੈ ਲਓ।
ਹਾਂਜੀ,
ਠੀਕ ਹੈ। ਅੱਛਾ ਭੈਣੇ, ਆ ਤੁਸੀਂ ਫਰਿੱਜਾਂ diwali offer ਤੇ ਫਰਿੱਜ ਸਸਤੀ ਕਰਤੀ, ਪਰ ਇੱਕ ਮੇਰੇ ਮਨ 'ਚ ਆ ਰਿਹਾ ਸੀ ਵੀ ਫਰਿੱਜ ਤਾਂ ਅੱਗੇ ਹੁਣ ਠੰਡ ਆ ਗਈ, ਫਰਿੱਜ ਕਿਹਨੇ ਵਰਤੇ, ਸਿਆਲ ਵਾਲੀ ਚੀਜ਼ ਕਿਹੜੀ ਹੈ?
ਸਿਆਲ ਵਾਲੀ ਚੀਜ਼ ਵੀ ਨੇ, ਜਿਵੇਂ ਲੈ ਲਓ ਓਵਨ ਲੈ ਲਓ, ਜਿਸ ਤਰ੍ਹਾਂ ਵਾਸ਼ਿੰਗ ਮਸ਼ੀਨ ਹੈ, ਜਿਸ ਤਰ੍ਹਾਂ ਹੁਣ ਆਪਾਂ ਨੂੰ ਆਪਣੀ ਜ਼ਰੂਰਤ ਹੈ ਵਾਸ਼ਿੰਗ ਮਸ਼ੀਨ, ਜਿਵੇਂ ਸਰਦੀਆਂ ਆ ਗਈਆਂ, ਆਪਣੀ ਜ਼ਰੂਰਤ ਹੈ ਵਾਸ਼ਿੰਗ ਮਸ਼ੀਨ ਤੇ ਵੀ ਆਪਾਂ ਜਿਹੜਾ ਮਰਜ਼ੀ ਸਮਾਨ ਲੈ ਸਕਦੇ ਹਾਂ, ਨਾਲ ਗਿਫਟ ਲੈ ਸਕਦੇ ਹਾਂ।
ਜੀ ਹਾਂ ਜੀ, ਠੀਕ ਹੈ। ਕੋਈ ਵੀ ਚੀਜ਼ ਲਊਗਾ, ਭਾਵੇਂ ਬੈੱਡ ਲੈ ਲਓ, ਤੁਹਾਡਾ ਬੈੱਡਾਂ ਦਾ ਕੰਮ ਵੀ ਆ, ਫਰਨੀਚਰ ਦਾ ਕੰਮ ਵੀ ਆ, ਉਹ ਵੀ 1 ਰੁਪਏ ਤੇ
1 ਰੁਪਏ ਤੇ ਵੀਰੇ, 1 ਰੁਪਏ ਚ ਭਾਵੇਂ ਲੱਖ ਰੁਪਏ ਦਾ ਸਮਾਨ ਲਿਆਓ, ਲਿਆਣਾ ਕੀ ਪਊਗਾ? Aadhaar card, PAN card, bank ਖਾਤਾ।
ਜੀ।
ਆਪਣੇ ਕੋਲ ਬਜਾਜ, HDB ਸਾਰੇ ਫਾਈਨਾਂਸ ਹੈ। ਤੁਸੀਂ 1 ਰੁਪਿਆ ਲਿਆਓ ਤੇ ਕੋਈ ਵੀ ਸਮਾਨ ਲੈ ਜਾਓ।
ਕਿਆ ਬਾਤ ਆ। ਲਓ ਬਈ, 1 ਰੁਪਿਆ ਲਿਆਓ ਤੇ ਕੋਈ ਵੀ ਸਮਾਨ ਲੈ ਜਾਓ। ਆ ਸਮਾਨ ਬਾਰੇ ਮੈਂ ਦੂਰੀ ਯਾਰ ਫੇਰ ਝਾਤ ਮਰਾ ਦਿਆਂ। ਫਰਿੱਜ ਦੇਖੋ, ਆਹ ਫਰਿੱਜ ਦੇਖ ਲਓ, ਆਹ ਫਰਿੱਜ ਵੇਖ ਲਓ, ਬੰਦੇ ਜਿੱਡੀ ਫਰਿੱਜ ਆ ਜਿਹੜੀ ਤੁਹਾਡੇ ਘਰ 1 ਰੁਪਏ ਵਿੱਚ ਜਾ ਵੜਨੀ ਆ। ਤੇ ਆਉਣਾ ਕਿੱਥੇ ਆ? bhagapurana panipat ਵਾਲਿਆਂ ਦੇ ਖੱਦਰ ਭੰਡਾਰ ਤੇ। ਮੈਂ ਫੇਰ ਕਹਿੰਦਾ, ਖੱਦਰ ਭੰਡਾਰ ਸੁਣ ਕੇ ਇਹ ਨਾ ਲਾ ਦਿਓ ਜੇ ਇਕੱਲੇ ਕੰਬਲ ਹੀ ਮਿਲਣਗੇ। ਇੱਥੇ ਤੁਹਾਡੇ ਘਰ ਵਿੱਚ ਵਰਤਣ ਵਾਲੀ ਹਰ ਚੀਜ਼ ਮਿਲੂਗੀ, ਚਾਹੇ ਤੁਸੀਂ ਜੂਸਰ ਲੈਣਾ, washing machine, fridge, oven, A to Z ਘਰ ਦਾ ਸਮਾਨ ਤੁਹਾਨੂੰ ਇਸ ਦੁਕਾਨ ਤੇ ਮਿਲੂਗਾ। ਚਾਹੇ ਆਹ ਦੁਕਾਨ ਤੁਹਾਨੂੰ ਭੀੜੀ ਜੀ ਨਜ਼ਰ ਆਉਂਦੀ ਆ, ਪਰ ਇਹੋ ਜਿਹੀਆਂ 5-6 ਦੁਕਾਨਾਂ ਨੇ। ਅੱਛਾ ਬਾਈ, ਤੁਸੀਂ ਕਿੰਨੇ ਪੈਸੇ ਦੇ ਕੇ ਸਮਾਨ ਲੈਣਾ ਹੈ?
ਅਸੀਂ 1 ਰੁਪਏ ਦੇ ਕੋਈ ਸਮਾਨ ਲੈਣਾ ਜੀ।
1 ਰੁਪਿਆ ਦੇ ਕੇ।
ਹਾਂਜੀ।
ਕਿਵੇਂ ਲੱਗਿਆ ਜਦੋਂ ਤੁਹਾਨੂੰ ਇਹ ਪਤਾ ਲੱਗਿਆ ਵੀ 1 ਰੁਪਏ 'ਚ ਘਰ ਦਾ ਸਮਾਨ ਮਿਲ ਜਾਏਗਾ?
ਸਾਨੂੰ ਵਧੀਆ ਲੱਗਿਆ ਜੀ, ਸਾਨੂੰ ਆਫਰ ਆਇਆ ਸੀ, ਕਹਿੰਦੇ ਇਸ ਤੇ ਮਿਲਦਾ ਜੀ ਆਪਣਾ ਸਮਾਨ ਦੁਕਾਨ ਤੋਂ ਸਹੀ।
ਬਿਲਕੁਲ। ਇੱਕ ਆਮ ਮਿਡਲ ਕਲਾਸ ਬੰਦੇ ਨੂੰ ਜਦ ਥੋੜੇ ਪੈਸਿਆਂ 'ਚ ਚੀਜ਼ ਮਿਲਦੀ ਹੋਵੇ ਤਾਂ ਚੰਗਾ ਹੀ ਲੱਗੇਗਾ, ਕਿਉਂਕਿ ਅਸੀਂ ਇਕੱਠੇ ਪੈਸੇ ਭਰਨੇ ਔਖੇ ਹੋ ਜਾਂਦੇ ਆ ਬਈ, 20-50 ਹਜ਼ਾਰ ਭਰਨਾ ਔਖਾ, ਹੁਣ ਥੋੜੇ ਥੋੜੇ ਕਰਕੇ ਭਰੇ ਜਾਣਗੇ।
ਹਾਂਜੀ ਹਾਂਜੀ।
ਹੋਰ ਗੱਲ ਦੱਸ ਦੇਵਾਂ, ਕੱਲਾ 1 ਰੁਪਏ ਵਾਲਾ ਇਹੀ ਨਹੀਂ, ਸਮਾਨ ਦਾ ਹੀ ਫਾਇਦਾ ਨਹੀਂ। ਆ ਜਿਹੜੀ ਤੁਸੀਂ ਫਰਿੱਜ ਵੇਖਦੇ ਹੋ, ਆ ਤੁਸੀਂ ਬਾਈ ਨੇੜੇ ਕਰਕੇ ਦਿਖਾ ਦੀ, ਆਨਲਾਈਨ ਸਰਚ ਮਾਰ ਲਓ, ਇਹ ਫਰਿੱਜ ਤੁਹਾਨੂੰ 20,000 ਦੀ ਬੋਲੀ ਜਾਵੇਗੀ, 20,000 ਰੁਪਏ ਦੀ ਪਵੇਗੀ, ਪਰ ਇੱਥੇ ਤੁਹਾਨੂੰ ਇਹ ਕਿੰਨੇ ਦੀ ਪੈਣੀ ਆ? 18,000 ਦੀ।
210 ਲੀਟਰ ਦੀ ਫਰਿੱਜ ਤੁਹਾਨੂੰ ਬਾਜ਼ਾਰ ਦੇ ਰੇਟਾਂ ਨਾਲੋਂ, ਆਨਲਾਈਨ ਦੇ ਰੇਟਾਂ ਨਾਲੋਂ ਵੀ ਘੱਟ ਰੇਟ ਤੇ ਮਿਲੇਗੀ। ਹੁਣ ਆ ਗਏ ਅਸੀਂ ਦੂਜੇ ਗੋਦਾਮ 'ਚ, ਜਿੱਥੇ ਬਹੁਤ ਸਾਰਾ, ਬਾਈ ਇਹਦੇ ਤੇ ਵੀ ਗਿਫਟ ਪਏ ਆ। ਆ ਕੀ ਚੀਜ਼ ਆ?
ਇਹ ਜੂਸਰ ਹੈ ਵੀਰ ਜੀ, 4200 ਰੁਪਏ ਵਾਲਾ ਜੂਸਰ ਹੈ, ਜੋ ਕਿ ਸੋਫਿਆਂ ਦੇ ਨਾਲ ਫ੍ਰੀ ਦੇਣਾ ਆਪਾਂ।
ਕਿਆ ਬਾਤ ਹੈ, 4200 ਰੁਪਏ ਵਾਲਾ ਕੈਲਵੀਨੇਟਰ ਦਾ ਜੂਸਰ ਆ ਸੋਫਿਆਂ ਦੇ ਨਾਲ ਬਿਲਕੁਲ ਫ੍ਰੀ। ਬਾਈ ਸੋਫੇ ਕਿੰਨੇ ਦੇ?
ਸੋਫੇ ਵੀਰੇ 25-30 ਹਜ਼ਾਰ ਵਾਲੇ ਸੀਗੇ ਜੀ, ਐਤਕੀ ਅਸੀਂ 17,000 ਰੁਪਏ ਦੇ ਕਰਤੇ ਆ ਦੀਵਾਲੀ ਕਰਕੇ, ਆਫਰ ਹੀ ਆ ਹੁਣ ਬਸ।
ਕਿਆ ਬਾਤ ਹੈ, 25-30 ਹਜ਼ਾਰ ਵਾਲੇ ਸੋਫੇ। ਆ ਸੋਫੇ ਦੇਖੋ, ਕਿਆ ਸ਼ਾਈਨਿੰਗ ਆ, ਕਿਆ ਬਾਤ ਹੈ। ਇਹ ਸਿਰਫ ਹੀ 17,000 ਦੇ। ਇਹੀ ਨਹੀਂ, ਇਹ ਚ ਰੰਗ ਵੀ ਬਹੁਤ ਆ। ਬਈ ਇਹਦੇ ਨਾਲ ਵੀ ਗਿਫਟ?
ਸਾਰਿਆਂ ਨਾਲ ਹੀ ਗਿਫਟ ਦੇਣਾ ਵੀਰੇ ਆਪਾਂ, ਹਰ ਇੱਕ ਨਾਲ ਹੀ।
ਠੀਕ ਹੈ, ਕੋਈ ਵੀ ਚੀਜ਼ ਲੈ ਜਾਓ, ਗਿਫਟ ਹਰੇਕ ਨਾਲ ਮਿਲੂਗਾ।
ਜਿਹੜਾ ਮਰਜ਼ੀ ਸੋਫਾ ਲੈ ਲਓ ਵੀਰੇ, ਸਾਰਿਆਂ ਸੋਫਿਆਂ ਨਾਲ ਹੀ ਆਪਾਂ ਗਿਫਟ ਫ੍ਰੀ ਦੇਣਾ।
ਇਹ ਨਾ ਹੋਵੇ ਬਾਈ ਗਾਹਕ ਆਏ ਤਾਂ ਤੁਸੀਂ ਇਹੀ 30,000 ਦਾ ਬੋਲਦੇ ਹੋ।
ਨਹੀਂ ਨਹੀਂ ਨਹੀਂ, ਜੋ ਰੇਟ ਵੀਡੀਓ 'ਚ ਬੋਲਿਆ ਵੀਰੇ ਉਹੀ ਰੇਟ ਹੀ ਦੇਵਾਂਗੇ।
ਜੀ, ਬਾਈ ਇਹ 17,000 ਦੇ ਸੋਫੇ ਆ, ਤੇ ਆਹ ਟੇਬਲ ਦੇ ਪੈਸੇ ਨਾਲ ਅੱਡ ਲਾਉਂਗੇ?
ਹਾਂਜੀ ਹਾਂਜੀ, 17। ਨਹੀਂ ਨਹੀਂ ਵੀਰੇ, ਨਾਲ ਹੀ ਦੇਵਾਂਗੇ, ਨਾਲ ਹੀ ਸ਼ੀਸ਼ਾ ਦੇਵਾਂਗੇ, ਨਾਲ ਹੀ ਟੇਬਲ ਦੇਵਾਂਗੇ, ਨਾਲ ਗਿਫਟ ਦੇ ਕੇ ਤੋਰਾਂਗੇ ਅਗਲੇ ਨੂੰ।
ਕਿਆ ਬਾਤ ਹੈ, ਆਹ ਸ਼ੀਸ਼ੇ ਦੇ ਵੀ ਨਹੀਂ ਪੈਸੇ ਲੱਗਣੇ ਅੱਡ, ਇਹ ਵੀ ਤੁਹਾਨੂੰ ਵਿੱਚੇ ਮਿਲੇਗਾ। ਬਾਈ ਉਹ ਲਗਜ਼ਰੀ ਜਿਹੜਾ ਐਂਡ ਤੇ ਸੋਫਾ ਪਿਆ ਆਹ ਤਾਂ ਫਿਰ ਬਾਈ ਯਾਰ ਵਾਹਵਾ ਮਹਿੰਗਾ ਹੋਊਗਾ ਵੇਖ ਕੇ ਤਾਂ।
ਇਹ ਮਹਾਰਾਜਾ ਸੋਫਾ ਜੀ ਇਹ।
ਮਹਿੰਗੇ ਲੱਗਦੇ ਆ ਯਾਰ। ਆਹ ਤਾਂ ਵਾਕਈ ਹੀ ਮੇਰੇ ਹਿਸਾਬ ਨਾਲ 70-80 ਹਜ਼ਾਰ ਦਾ ਹੋਊਗਾ। ਉਹ ਕਿਆ ਬਾਤ ਹੈ, ਪੋਲੇ ਬੜੇ ਆ ਬਾਈ, ਇਹਦਾ ਰੇਟ ਕੀ ਆ?
ਲਗਜ਼ਰੀ ਫੋਮ ਪਾਈ ਵੀ ਹੈ ਇਹਨਾਂ ਦੇ ਵਿੱਚ, ਕੋਈ ਐ ਨਹੀਂ ਹੈਗਾ ਦੇਸੀ ਜਿਹਾ ਕੰਮ ਨਹੀਂ ਕੀਤਾਗਾ।
ਹਾਂ,
ਇਹ 50-50 ਹਜ਼ਾਰ ਰੁਪਏ ਦੇ ਸੋਫਾ ਵੇਚੀ ਜਾਂਦੇ ਆ।
ਮੈਨੂੰ ਪਹਿਲਾਂ ਪਤਾ ਸੀ 50,000 ਦਾ ਹੀ ਆਖੋਗੇ ਬਾਈ।
ਉਹ ਨਹੀਂ ਵੀਰੇ, 50,000 ਦਾ ਨਹੀਂ ਦਿੰਦੇ, ਤੁਸੀਂ ਦੱਸੋ ਕਿੰਨੇ ਦਾ ਦੇ ਦਈਏ?
ਮੈਂ ਤਾਂ ਯਾਰ ਮੇਰਾ ਤਾਂ ਜੀ ਹੁਣ ਬਾਹਲਾ ਘਾਊ ਮਾਊ ਕਰੀ ਜਾਂਦਾ, ਤੁਸੀਂ ਆਪ ਐ ਜਮਾਂ ਜਾਇਜ਼ ਜਾਇਜ਼ ਰੇਟ ਲਾ ਦਿਓ।
ਬਸ 30,000 ਦਾ ਦੇ ਦਾਂਗੇ ਵੀਰੇ, ਸਣੇ ਟੇਬਲ ਵੀ ਨਾਲ ਹੀ ਦੇ ਦਾਂਗੇ, ਮਹਾਰਾਜਾ ਸੋਫਾ ਦੇ ਦਾਂਗੇ, ਨਾਲ ਸਾਰੀਆਂ ਸੈਟੀਆਂ, ਨਾਲ ਗੱਦੀਆਂ ਲਗਜ਼ਰੀ ਬਣੀਆਂ ਵੀਆਂ, ਪਿਓਰ ਲੈਦਰ ਦੇ ਵਿੱਚ ਸਾਰਾ ਸੋਫਾ ਜੀ ਤਿਆਰ।
ਕਿਆ ਬਾਤ ਹੈ, ਠੀਕ ਆ, 30,000 ਚ ਪੱਕੇ ਰਹੋ ਜੀ ਆਪਦੀ ਗੱਲ ਤੇ।
30,000 ਚ ਦੇ ਦਾਂਗੇ, ਗਿਫਟ ਵੀ ਨਾਲ ਦੇ ਕੇ ਤੋਰਾਂਗੇ, ਸਾਰਿਆਂ ਨਾਲ ਹੀ ਦੇਵਾਂਗੇ।
ਇਹਦੇ ਨਾਲ ਵੀ ਗਿਫਟ। ਕਿਆ ਬਾਤ ਆ ਬਈ, ਮਾੜਾ ਜਿਹਾ ਦਿਖਾਈਆਂ ਸੋਫਾ ਸਾਰਾ ਨਾ ਐਂ ਚੰਗੀ ਤਰ੍ਹਾਂ ਦਿਖਾ ਦੇ ਵੀ ਕਿਆ ਬਾਤ ਹੈ, ਪੂਰੀ ਲਗਜ਼ਰੀ ਫੀਲ ਆਊਗੀ ਜਦੋਂ ਤੁਹਾਡੀ ਕੋਠੀ ਦੇ ਵਿੱਚ ਆਹ ਸੋਫਾ ਗਿਆ। ਅੱਛਾ ਬਈ, ਇਹਦੇ ਨਾਲ ਵੀ ਗਿਫਟ ਕੀ ਦੇਵੋਗੇ?
ਗਿਫਟ ਵੀਰੇ ਕੈਲਵੀਨੇਟਰ ਦਾ ਜੂਸਰ ਹੈ 4200 ਰੁਪਏ ਵਾਲਾ, ਉਹ ਜਮਾ ਫ੍ਰੀ ਦੇਣਾ ਆਪਾਂ ਨਾਲ।
ਠੀਕ ਹੈ, ਆ ਵੀ 4200 ਦਾ ਆਫਰ ਹੋਰ ਲੱਗ ਗਿਆ, ਮਤਲਬ 4200 ਰੁਪਏ ਦਾ ਹੋਰ ਫਾਇਦਾ ਮਿਲੂਗਾ,
ਜੂਸਰ ਵੀ ਹੈ ਨਾਲ, ਜੇ ਤੁਸੀਂ ਇੰਡਕਸ਼ਨ ਚੁੱਲ੍ਹਾ ਲੈਣਾ, ਇੰਡਕਸ਼ਨ ਚੁੱਲ੍ਹਾ ਵੀ ਮਿਲ ਜੂਗਾ, ਉਹ ਤੁਹਾਡੀ ਮਰਜ਼ੀ ਹੈ ਜੀ, ਜਿਹੜੇ ਚੀਜ਼ ਤੁਹਾਨੂੰ ਪਸੰਦ ਹੈ ਜੀ।
ਉਹ ਮਰਜ਼ੀ ਆ। ਅੱਛਾ ਇੱਕ ਗੱਲ ਹੋਰ ਹੈ, ਹੁਣ ਮਾੜਾ ਜਿਹਾ ਮੈਨੂੰ ਨਾ ਸਮਾਨ ਤਾਂ ਸਾਰੇ ਝਾਤੀ ਵੱਜ ਗਈ, ਪਰ ਮੈਂ ਇੱਕ ਚੀਜ਼ 'ਚ ਕਨਫਿਊਜ਼ ਆ, ਦੁਕਾਨ ਦਾ ਐਡਰੈਸ ਨਹੀਂ ਪੂਰਾ ਪਤਾ, ਉਹ ਜ਼ਰੂਰ ਦੱਸੋ ਕਿੱਥੇ ਆਉਣਾ, ਕਿਹੜੇ ਰੋਡ ਤੇ।
ਦੁਕਾਨ ਦਾ ਐਡਰੈਸ ਬੱਚੇ ਬੱਚੇ ਨੂੰ ਪੁੱਛ ਲਓ ਜੀ, panipat ਖੱਦਰ ਭੰਡਾਰ ਐਂਡ electronic, Nehru ਮੰਡੀ ਜੀ, bhagapurana ਜੀ।
ਜੀ ਜੀ, bhagapurana।
ਮੇਨ ਐਡਰੈਸ ਜਿਹੜੇ ਮਰਜ਼ੀ ਬੱਚੇ ਨੂੰ ਪੁੱਛ ਲਓ ਜੀ, ਪਾਣੀਪਤ ਵਾਲਿਆਂ ਨੇ ਜਾਣਾ, ਬਾਂਹ ਛੱਡ ਕੇ ਇੱਥੇ ਫੜ ਕੇ ਤੁਹਾਨੂੰ ਛੱਡ ਕੇ ਜਾਣਗੇ ਜੀ।
ਹੁਣ ਅਸੀਂ ਤੀਜੇ ਗੋਦਾਮ 'ਚ ਪਹੁੰਚ ਗਏ ਹਾਂ ਤੇ ਆਹ ਸਮਾਨ, ਇਹਨੂੰ ਖਿਲਰਿਆ ਸਮਾਨ ਨਾ ਸਮਝ ਲਿਓ, ਆਹ ਪ੍ਰੈਸ ਟੇਬਲ ਵਿਕੇ ਹੋਏ ਆ ਤੇ ਇਹ ਜਾਈ ਜਾਂਦੇ ਆ। ਬਾਈ ਜੀ ਇੱਧਰ ਅਲਮਾਰੀਆਂ, ਬੈੱਡ ਪਏ ਆ, ਇਹਨਾਂ ਦੇ ਰੇਟ ਤੇ ਚਾਨਣਾ ਪਾ ਦਿਓ।
ਇੱਧਰ ਵੀਰੇ ਅਲਮਾਰੀਆਂ ਅਲੱਗ-ਅਲੱਗ ਰੇਟਾਂ ਦੇ, ਦੱਸੋ ਕਿਹੜੇ ਕਿਹੜੀ ਆ। ਆਹ ਜਿਵੇਂ ਹੁਣ ਇਹਦੇ ਨਾਲ ਆ, ਇਹ 10,500 ਰੁਪਏ ਦੀ ਅਲਮਾਰੀ ਲਾਤੀ ਹੈ ਜੀ।
ਹਾਂਜੀ, ਠੀਕ ਹੈ।
13-14 ਹਜ਼ਾਰ ਦੀ ਅਲਮਾਰੀ ਸੀਗੀ, ਸਿਰਫ 10,500 ਦੀ ਆ। ਇਹਦੇ ਨਾਲ ਤੁਸੀਂ ਗਿਫਟ ਇਹਦੇ ਨਾਲ ਵੀ ਦੇਵਾਂਗੇ ਆਪਾਂ।
ਗਿਫਟ ਇਹਦੇ ਨਾਲ ਵੀ?
ਹਾਂ, ਚਾਹੇ ਹੈਂਡੀ ਬਲੈਂਡਰ ਲੈ ਲਓ, ਚਾਹੇ ਪ੍ਰੈਸ ਲੈ ਲਓ, ਇਹਦੇ ਨਾਲ ਵੀ ਗਿਫਟ ਦੇਵਾਂਗੇ।
ਕਿਆ ਬਾਤ ਹੈ। ਗਿਫਟ ਤਾਂ ਟੋਟਲ ਸਾਰੀਆਂ ਆਈਟਮਾਂ ਨਾਲ ਹੀ ਹੈ।
ਸਾਰੀਆਂ ਨਾਲ ਹੀ ਲਾਇਆ ਵਾ ਜੀ ਗਿਫਟ, ਆਪਾਂ ਹਰ ਇੱਕ ਨਾਲ ਹੀ ਦੇਣਾ, ਹਰ ਇੱਕ ਆਈਟਮ ਨਾਲ ਗਿਫਟ ਦੇਵਾਂਗੇ ਜੀ।
ਠੀਕ ਹੈ। ਲੈ ਮਿੱਤਰੋ, ਹੁਣ ਰੇਟ ਨਾ ਪੁੱਛੋ, ਸਿਰਫ ਤੁਸੀਂ ਦੁਕਾਨ ਤੇ ਆਓ, 1 ਰੁਪਿਆ ਲਿਆਓ ਤੇ ਸਮਾਨ ਲੈ ਜਾਓ। ਕਿਆ ਬਾਤ ਹੈ। ਆਹ ਦੇਖੋ ਬੈੱਡ, ਆਏ ਹਾਏ ਹਾਏ ਹਾਏ, ਆਹ ਬੈੱਡ ਦਾ ਕੀ ਰੇਟ ਆ ਬਾਈ?
ਬੈੱਡ ਦਾ ਰੇਟ ਵੀਰੇ, ਆਹ ਚੀਜ਼ ਜਿਹੜੀ ਹੈਗੀ ਆ, ਇਹ ਤੁਹਾਨੂੰ ਦੇ ਦਾਂਗੇ 15,500 ਰੁਪਏ ਦਾ ਜੀ ਬੈੱਡ।
15,500 ਚ? ਇਹ ਵੀ 1 ਰੁਪਈਏ ਨਾਲ?
ਹਾਂ, ਨਾ 1 ਰੁਪਿਆ ਲਿਆਓ, ਬੈੱਡ ਲੈ ਜਾਓ। ਨਾਲ ਗੱਦੇ ਆ ਫ੍ਰੀ ਹੈ, ਕੈਲਵੀਨੇਟਰ ਦਾ ਜੂਸਰ ਫ੍ਰੀ ਹੈ, ਠੀਕ ਹੈ ਜੀ।
ਕਿਆ ਬਾਤ ਹੈ। ਹਾਂਜੀ, ਠੀਕ ਹੈ।
ਚਾਹੇ ਹੋਰ ਤੁਸੀਂ ਜਿਹੜੀ ਆਪਸ਼ਨ ਦੇ ਵਿੱਚ ਕੋਈ ਗਿਫਟ ਹੋਇਆ, ਉਹ ਵੀ ਦੇ ਦਾਂਗੇ ਨਾਲ।
ਮੈਂ ਇੱਕ ਚੀਜ਼ ਦਾ ਹਿਸਾਬ ਤਾਂ ਲਾ ਲਿਆ, ਭਾਵੇਂ ਤੁਸੀਂ ਫਰਿੱਜ ਲੈ ਕੇ ਜਾਣੀ ਆ, ਭਾਵੇਂ ਬੈੱਡ ਲੈ ਕੇ ਜਾਣਾ, ਭਾਵੇਂ ਸੋਫਾ, ਜੂਸਰ ਪੱਕਾ ਮਿਲਣਾ ਤੇ ਬਣਾ ਬਣਾ ਕੇ ਜੂਸ ਪੀਂਦੇ ਜਾਣਾ, ਹੈਲਦੀ ਕਰ ਦੇਣੇ ਆ ਲੋਕ।
ਹੈਲਥੀ ਕਰ ਦਿੰਦੇ ਆ ਜੀ ਸਾਰੇ।
ਠੀਕ ਹੈ। ਇਹ ਇਕੱਲਾ ਇਸੇ ਨਾਲ ਹੀ ਮਿਲਣਾ ਜਾਂ ਉਧਰਲੇ ਆ ਇੱਕ ਆ ਪਿਆ ਬਈ ਰਜਾਈ?
ਨਹੀਂ ਨਹੀਂ, ਸਾਰੇ ਬੈੱਡਾਂ ਨਾਲ ਵੀਰੇ। ਇਹ ਰਜਾਈ ਸੈੱਟ ਹੈ ਵੀਰੇ, ਨਾਲ ਇਹ ਵੀ ਦੇ ਦਾਂਗੇ, ਜਿਹੜੇ ਮਰਜ਼ੀ, ਚਾਹੇ ਜੂਸਰ ਲੈ ਲਓ, ਚਾਹੇ ਰਜਾਈ ਸੈੱਟ ਲੈ ਲਿਓ ਜੀ, ਦੋਵਾਂ ਚੀਜ਼ਾਂ ਚੋਂ ਜਿਹੜੀ ਚੀਜ਼ ਮਰਜ਼ੀ ਲੈ ਲਓ।
ਠੀਕ ਹੈ,
ਇਹ ਹੈਗੇ ਵੀਰੇ ਲਗਜ਼ਰੀ ਬੈੱਡ ਹੈ, ਠੀਕ ਹੈ ਜੀ।
ਆਹ ਲਾ ਲਓ ਮਾੜਾ ਜਿਹਾ। ਹਾਂਜੀ
ਇਹ ਬੈੱਡ ਹੈਗੇ ਬਾਰਡਰ ਵਾਲੇ ਵੀਰੇ,
ਜੀ।
ਇਹ 18 19,000 ਦੇ, 20,000 ਦੇ ਲਾਈ ਜਾਂਦੇ ਆ, ਠੀਕ ਹੈ। ਇਹ ਬੈੱਡ ਦੇ ਦਾਂਗੇ ਅਸੀਂ 17,500 ਦੇ, ਗੱਦੇ ਨਾਲ ਫ੍ਰੀ ਹੈ, ਰਜਾਈ ਸੈੱਟ ਫ੍ਰੀ ਹੈ।
17,500 ਦਾ। ਠੀਕ ਹੈ। ਲੱਕੜ ਤਾਂ ਨਹੀਂ ਮਾੜੀ ਲੱਗੀ ਹੋਈ ਬਾਈ?
ਵੀਰੇ ਗੱਦਾ ਚੱਕੋ, ਬੈੱਡ ਦੇ ਵਿੱਚ 10 ਜਾਣੇ ਖੜਾ ਲਓ, ਹਲੋ ਠੱਪ ਲਓ ਵੀਰੇ ਜਿਵੇਂ ਮਰਜ਼ੀ, ਬੈੱਡ ਬਹਿ ਜੇ, ਟੁੱਟ ਜੇ, ਸਾਡਾ ਸਾਡਾ ਹੀ ਸਾਡਾ।
ਕਿਆ ਟੁੱਟ ਨਾ ਜਾਵੇ ਬਾਈ, ਟੁੱਟ ਗਿਆ ਤੁਹਾਡਾ।
ਹੋਰ ਦੱਸੋ।
ਕਿਆ ਬਾਤ ਹੈ। ਅੱਛਾ, ਵਧੀਆ ਲੱਕੜ ਲੱਗੀ ਹੋਈ ਆ ਇਹਨਾਂ ਬੈੱਡਾਂ ਤੇ।
ਨਾਲ ਇਹ ਵੀ ਹੈ, ਸਾਲ ਗੱਦੇ ਦੀ ਵੀ ਗਾਰੰਟੀ ਹੈ, ਸਾਲ ਦੀ ਗਾਰੰਟੀ ਫੁੱਲ।
ਗੱਦੇ ਦੀ ਵੀ ਗਾਰੰਟੀ ਕਿੰਨੇ ਟਾਈਮ ਦੀ?
ਇਹ ਨਹੀਂ ਗੱਦੇ ਫ੍ਰੀ ਦੇ ਤੇ ਨਾਲ ਗੱਦੇ ਦੀ ਗਾਰੰਟੀ ਨਹੀਂ।
ਕਿਆ ਬਾਤ ਹੈ ਗੱਦਾ ਯਾਰ, ਕਿਆ ਬਾਤ ਹੈ। ਮੇਰਾ ਤਾਂ ਪੈਣ ਨੂੰ ਜੀ ਕਰੀ ਜਾਂਦਾ।
ਪੂਰੇ ਪੋਲੇ ਗੱਦੇ ਆ ਜੀ, ਪੂਰੇ ਸਾਲ ਦੀ ਫੁੱਲ ਗਾਰੰਟੀ ਆ।
ਆਏ ਹਾਏ, ਨਜ਼ਾਰੇ ਦੀ ਨੀਂਦ ਆਊਗੀ। ਬੰਦਾ ਥੱਕਿਆ ਹੰਬਿਆ ਘਰੋਂ ਆਊਗਾ ਤੇ ਆਹ ਬੈੱਡਾਂ ਤੇ ਆਰਾਮ ਦੀ ਨੀਂਦ ਲਊਗਾ,
ਪੈ ਜਾਊਗਾ, ਨਾਲ ਰਜਾਈ ਸੈੱਟ ਵੀ ਲੈ ਲਓ।
ਐ ਸੌ ਜਾ ਭਾਵੇਂ ਠੰਡ 'ਚ।
ਹਾਂ, ਰਜਾਈ ਸੈੱਟ ਵੀ ਨਾਲ ਹੀ ਹੈ। ਚਾਦਰ ਵਿਛਾਓ, ਰਜਾਈ ਲਓ, ਨਾਲ ਹੀ ਸੈੱਟ ਫ੍ਰੀ।
ਕਿਆ ਬਾਤ। ਠੀਕ ਹੈ। ਅੱਛਾ, ਇਹ ਚੀਜ਼ਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ, ਇਹ ਲੈਣ ਵਾਸਤੇ ਤੁਸੀਂ ਖੱਦਰ ਭੰਡਾਰ panipat ਵਾਲਿਆਂ ਦੇ ਐਂਡ ਇਲੈਕਟ੍ਰੀਸ਼ੀਅਨ ਦੁਕਾਨ ਤੇ ਸ਼ੋਰੂਮ ਤੇ ਆਉਣਾ, ਬਾਘੇ ਪੁਰਾਣੇ। ਇਧਰ ਬਾਈ ਝਾਤ ਮਰਾ ਦੀ, ਸਮਾਨ ਹੀ ਸਮਾਨ ਆ, ਢੇਰ ਲੱਗੇ ਪਏ ਆ, ਟਰੱਕਾਂ ਦੇ ਟਰੱਕ ਸਮਾਨ ਇੱਥੋਂ ਜਾਂਦੇ ਆ, ਇੰਨਾ ਸਮਾਨ ਵਿਕਦਾ। ਅਲਮਾਰੀਆਂ ਬਈ ਆ, ਕਿਆ ਬਾਤ ਆ। ਆਹ ਅਲਮਾਰੀ ਦਾ ਰੇਟ ਕੀ ਆ ਬਾਈ?
ਅਲਮਾਰੀ ਵੀਰੇ 11-12 ਹਜ਼ਾਰ ਦੀ ਵੇਚਦੇ ਪਏ ਆ ਸਾਰੇ ਬਾਜ਼ਾਰ 'ਚ, 8500 ਰੁਪਏ ਦੀ ਦੇ ਦਾਂਗੇ ਜੀ।
ਜੀ? ਬਾਈ ਬਾਹਲਾ ਥੋੜਾ ਬੋਲੀ ਜਾਂਦੇ ਹੋ, ਬਾਅਦ ਚ ਮੁੜ ਕੇ ਘਰੋਂ ਗਾਲਾਂ ਨਾ ਪਈ ਜਾਣ।
ਉਹ ਬਾਈ 8500 ਰੁਪਏ ਦੀ ਦੇ ਦਾਂਗੇ ਯਾਰ, ਪੱਕੀ ਗੱਲ ਆ।
ਪੱਕੀ ਗੱਲ ਹੈ?
ਲੈ ਬਾਈ, ਹਾਂ,
ਕੱਲੀ ਅਲਮਾਰੀ ਨਹੀਂ, ਇਹ ਵੀਰੇ ਅਲਮਾਰੀ ਦੇ ਨਾਲ ਦੇ ਦੇਣੇ ਆਪਾਂ।
ਇਹਨਾਂ ਅਲਮਾਰੀਆਂ ਨਾਲ
ਹਾਂ, ਆ ਪ੍ਰੈਸ ਚਾਹੇ ਹੈਂਡੀ ਬਲੈਂਡਰ ਜਿਹੜਾ ਮਰਜ਼ੀ ਲੈ ਲਓ, ਦੋਵਾਂ ਜਿਹੜੀ ਮਰਜ਼ੀ ਅਲਮਾਰੀ ਨਾਲ ਲੈ ਲਓ ਜੀ। ਇਹ ਵੀਰੇ ਗੱਲ ਇਹ ਆ, ਜੇ ਤਾਂ ਬੰਦੇ ਕੋਲੇ ਪੈਸੇ ਵੀ ਹੈ ਨਹੀਂ ਤਾਂ ਵੀ 1 ਰੁਪਿਆ ਲੈ ਕੇ ਵੀ ਆ ਜਾਵੇ, ਉਹਨੂੰ ਅਸੀਂ ਅਲਮਾਰੀ ਵੀ ਦੇ ਦਾਂਗੇ, ਬੈੱਡ ਵੀ ਦੇ ਦਾਂਗੇ, ਸੋਫੇ ਵੀ ਦੇ ਦਾਂਗੇ, ਵਾਸ਼ਿੰਗ ਮਸ਼ੀਨ ਵੀ ਦੇ ਦਾਂਗੇ, ਫਰਿੱਜ ਵੀ ਦੇ ਦਾਂਗੇ ਅਸੀਂ ਉਹਨੂੰ, ਪ੍ਰੈਸ ਟੇਬਲ ਵੀ ਦੇ ਦਾਂਗੇ, ਜਿਹੜੀ ਚੀਜ਼ ਮਰਜ਼ੀ ਲੈ ਜਾਓ 1 ਰੁਪਏ 'ਚ ਹੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ, ਸਿਰਫ 1 ਰੁਪਏ ਚ। ਕਿਆ ਬਾਤ ਹੈ। ਲੋ ਬਾਈ, ਹੁਣ ਆਹ ਗਿਫਟ ਤੁਹਾਡੇ ਹੋ ਜਾਣਗੇ। ਬਸ ਲਿਮਟਿਡ ਆਫਰ ਦਾ ਫਾਇਦਾ ਚੱਕੋ ਤੇ ਬਾਘੇ ਪੁਰਾਣੇ ਆ ਜਾਓ।
7000 ਵਾਲਾ ਜੀ 3500 ਰੁਪਏ ਦਾ ਲਾਤਾ।
ਹਾਂ, ਓਏ ਬੱਲੇ ਬੱਲੇ, 3500 ਰੁਪਏ ਚ ਆਹ ਪ੍ਰੈਸ ਟੇਬਲ ਤੁਹਾਡਾ ਹੋ ਜਾਊਗਾ। ਕਿਆ ਬਾਤ ਹੈ, ਡਰਾ ਡਰੂ ਵੀ ਵਧੀਆ ਲੱਗੇ ਹੋਏ ਆ ਇਹਨੂੰ। ਓਏ ਬੱਲੇ ਬੱਲੇ, ਲੈ ਬਈ ਲੀੜੇ ਪ੍ਰੈਸ ਕਰੋ ਤੇ ਇਹਦੇ ਚ ਸਾਂਭੋ। ਕਿਆ ਬਈ ਗਿਫਟ ਇਹਦੇ ਨਾਲ ਵੀ?
ਵੀਰੇ ਪ੍ਰੈਸ ਕੱਲੇ ਨਹੀਂ, ਨਾਲ ਪ੍ਰੈਸ ਵੀ ਦੇਵਾਂਗੇ।
ਓਏ ਹੋਏ ਹੋਏ ਹੋਏ, ਲੈ ਪ੍ਰੈਸ ਟੇਬਲ ਨਹੀਂ ਕੱਲਾ ਬਾਈ, ਪ੍ਰੈਸ ਵੀ।
ਨਾਲ ਆ ਨਾ ਵੀਰੇ, ਨਾਲ ਫ੍ਰੀ ਦੇਣਾ, ਰਿਵਾਜ ਆ ਆਪਣੇ, ਰਿਵਾਜ ਆ ਇਹ, ਅਸੀਂ ਫ੍ਰੀ ਦੇਣੀ ਆ ਜਮਾਂ, ਜਿਹੜੀ ਚੀਜ਼ ਮਰਜ਼ੀ ਲੈ ਲਓ ਦੋਵਾਂ ਚੋਂ
ਇਹਦੇ ਪੈਸੇ ਬਾਈ ਅੱਡ ਲਾਉਂਗੇ? ਇਹ ਫ੍ਰੀ ਆ। ਕਿਆ ਬਾਤ ਹੈ, 3500 ਦਾ ਪ੍ਰੈਸ ਟੇਬਲ, ਪ੍ਰੈਸ ਨਾਲ ਫ੍ਰੀ ਬਾਈ, 1000 ਦੀ ਤਾਂ ਪ੍ਰੈਸ ਹੀ ਹੋਊਗੀ ਯਾਰ।
ਬਾਈ। ਨਾਲ ਇਹੀ ਤਾਂ ਦੀਵਾਲੀ ਦਾ ਫਾਇਦਾ ਉਠਾਉਣਾ ਆਪਾਂ, ਗਾਹਕ ਦਾ ਫਾਇਦਾ ਕਰਨਾ ਜਿੰਨਾ ਹੋਇਆ
ਕਿਆ ਬਾਤ ਹੈ। ਇਹ ਸਹੀ ਲੱਗਿਆ ਆ,
ਬਾਈ ਜੀ, ਜਿਵੇਂ ਮਰਜ਼ੀ, ਕੋਈ ਐ ਦਿੱਕਤ ਨਹੀਂ, ਮਟੀਰੀਅਲ ਵਧੀਆ ਲਵਾਈਦਾ ਆਪਾਂ।
ਵਧੀਆ ਮਟੀਰੀਅਲ ਆ। ਕਿਆ ਬਾਤ ਹੈ, ਕਿਉਂਕਿ ਬਾਈ ਹੋਰਾਂ ਦੀ ਆਪਦੀ ਫੈਕਟਰੀ ਆ, ਆਪਦਾ ਮਾਲ ਬਣਦਾ, ਇਹ ਕੋਈ ਬਣਿਆ ਬਣਾਇਆ ਮਾਲ ਲਾ ਕੇ ਨਹੀਂ ਵੇਚਦੇ। ਤੇ ਆਹ ਪ੍ਰੈਸ ਤੁਹਾਨੂੰ ਫ੍ਰੀ ਮਿਲ ਜਾਣੀ ਆ। ਬਸ ਫਿਰ ਭੱਜੇ ਆਓ, ਡੀਕਦੇ ਕਿਹਨੂੰ ਆ? ਹੁਣ ਤੀਕ ਤਾਂ ਤੁਸੀਂ ਫੋਨ ਖੜਕਾ ਦੇਣੇ ਸੀ।
ਨਾਲ ਨਾਲ ਇਹਦੇ ਦਰਾਜ ਵੀ ਪੂਰੇ ਖੁੱਲੇ ਡੁੱਲੇ ਆ ਜੀ।
ਆਹ ਕਿਆ ਬਾਤ ਹੈ, ਲੈ ਪ੍ਰੈਸ ਕਰਕੇ ਲੀੜਾ ਲੱਤਾ ਸਾਂਭੋ, ਪੈਸੇ ਸਾਂਭਣ ਵਾਸਤੇ।
ਫਿਰ ਇਹਦੇ ਨਾਲ ਗੱਲਾ ਵੀ ਬਣਿਆ ਹੋਇਆ ਜੀ। ਕਿਸੇ ਭੈਣ ਨੇ ਕੰਮ ਕਰਨਾ ਬੁਟੀਕ ਦਾ ਤਾਂ ਵੀ ਕਰ ਸਕਦੇ ਆ ਕਾਊਂਟਰ ਤੇ।
ਹਾਂ, ਕਿਆ ਬਾਤ ਹੈ, 3500 ਚ ਸਿਰਫ ਇਹ ਟੇਬਲ ਤੁਹਾਡਾ ਹੋ ਜਾਵੇਗਾ। ਪੱਕੀ ਗੱਲ ਹੈ ਨਾ ਬਾਈ ਜੀ?
ਪੱਕੀ ਗੱਲ ਹੈ ਵੀਰੇ, ਪੱਕੀ ਗੱਲ, 3500 ਰੁਪਏ ਦਾ ਹੀ ਦੇਵਾਂਗੇ।
ਮੇਰੇ ਦਿਮਾਗ 'ਚ ਹੋਰ ਆ ਗਈ, ਆਜੋ ਆਪਾਂ ਉਧਰ ਨੂੰ ਚੱਲ ਕੇ ਗੱਲ ਕਰਦੇ ਆ।
ਹਾਂਜੀ ਹਾਂਜੀ, ਦੱਸੋ।
ਤੁਸੀਂ ਆਪਦੇ ਆਫਰ ਤਾਂ ਦੇਤੇ, ਪਰ ਜਿਹੜਾ ਆਪਣੇ ਚੈਨਲ ਨਾਲ ਜੁੜਿਆ, ਜਿਹੜਾ ਬਾਈ ਵੀਡੀਓ ਵੇਖ ਰਿਹਾ, ਕਮੈਂਟ ਕਰ ਰਿਹਾ, ਸ਼ੇਅਰ ਕਰ ਰਿਹਾ, ਯਾਰ ਉਹਦੇ ਲਈ ਵੀ ਬਣਦਾ ਕੁਝ।
ਠੀਕ ਹੈ ਜੀ, ਤੁਸੀਂ ਦੱਸੋ ਕੀ ਕਰੀਏ,
ਮੈਂ ਤਾਂ ਆਹੀ ਦੇ ਦੋ, ਹੋਰ ਨਹੀਂ ਤਾਂ
ਦੇ ਦਿੰਦੇ ਜੀ। ਦੱਸੋ ਤੁਸੀਂ ਕਿੰਨੇ ਕਰ,
ਦਿੱਤੇ। ਲੈ ਬਈ ਕਿੰਨੇ ਬੰਦਿਆਂ ਨੂੰ ਫਿਰ?
ਤੁਸੀਂ ਦੱਸੋ ਜਿੰਨੇ ਨੂੰ ਕਹੋਗੇ ਕਰ ਦਾਂਗੇ ਜੀ। ਹੋਰ ਦੱਸੋ।
ਲੈ ਘੱਟ ਤੋਂ ਘੱਟ ਫੇਰ ਵੀ ਮਾਨਦਾਨ ਦਾ ਰੱਖੋ, 5-6 ਬੰਦੇ ਦਾ ਦੇ ਦਿਓ।
ਪੰਜ ਜਣਿਆਂ ਨੂੰ ਵੀਰੇ ਹੈਂਡੀ ਬਲੈਂਡਰ ਉਹਦੇ ਘਰੇ ਪਹੁੰਚਾ ਦਾਂਗੇ ਜੀ। ਹੋਰ ਦੱਸੋ, ਜਿਹੜਾ ਸੋਹਣੇ ਸੋਹਣੇ ਕਮੈਂਟ ਕਰ ਦੂਗਾ, ਵੀਡੀਓ ਸ਼ੇਅਰ ਕਰੂਗਾ ਤੁਹਾਡੇ ਚੈਨਲ ਨੂੰ, ਸਕਰੀਨਸ਼ਾਟ ਪਾਊਗਾ ਸਾਨੂੰ, ਠੀਕ ਹੈ ਜੀ, ਉਹ ਪੰਜ ਬੰਦਿਆਂ ਨੂੰ ਅਸੀਂ ਹੈਂਡੀ ਬਲੈਂਡਰ ਫ੍ਰੀ ਦੇ ਦਾਂਗੇ।
ਹਾਂ ਜੀ, ਲੈ ਬਈ ਆਹ ਹੈਂਡੀ ਬਲੈਂਡਰ ਵਾਸਤੇ ਤੁਸੀਂ 1 ਰੁਪਿਆ ਵੀ ਨਹੀਂ ਦੇਣਾ। ਬਾਕੀ ਸਮਾਨ ਤੇ 1 ਰੁਪਿਆ ਲੱਗਣਾ, ਪਰ ਇਹਦੇ ਤੇ ਉਹ 1 ਰੁਪਿਆ ਵੀ ਨਹੀਂ ਲੱਗਣਾ। ਸਿਰਫ ਤੁਸੀਂ ਸ਼ੇਅਰ ਕਰਨਾ ਵੀਡੀਓ ਨੂੰ, ਕਮੈਂਟ ਕਰਨਾ ਵੀਡੀਓ ਥੱਲੇ ਤੇ ਸਕਰੀਨਸ਼ਾਟ ਬਾਈ ਦੇ ਨੰਬਰ ਤੇ ਭੇਜ ਦੇਣਾ ਤੇ ਆਹ ਹੈਂਡੀ ਬਲੈਂਡਰ ਤੁਹਾਡੇ ਘਰ ਹੋਵੇਗਾ। ਬਾਈ ਜੀ ਨੰਬਰ ਆਪਣਾ ਜਿਹੜਾ ਸਕਰੀਨ ਤੇ ਚੱਲ ਰਿਹਾ ਉਹੀ ਨੰਬਰ ਆ, ਤੇ ਫਿਰ ਵੀ ਬਾਈ ਜੀ ਤੁਸੀਂ ਆਪਣਾ ਨੰਬਰ ਬੋਲ ਦਿਓ
ਨੰਬਰ 98884 20928, ਦੂਸਰਾ ਨੰਬਰ 98883 20928।
ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਗੱਲ ਕਰੋ ਬਾਈ ਹੋਰਾਂ ਨਾਲ ਤੇ ਆਹ ਸਮਾਨ ਆਪਦੇ ਘਰ ਲੈ ਚੱਲੋ।